ਉਸ ਲੜਕੀ ਨੂੰ ਇਹ ਕਹਿਣਾ ਚਾਹਣਾ ਕਿ ਜਿਹੜੇ ਤੈਨੂੰ ਧਮਕੀ ਦੇ ਰਹੇ ਆ ਉਹਨਾਂ ਦੇ ਖਿਲਾਫ ਤੂੰ ਰਿਪੋਰਟ ਦਰਜ ਕਰਾ ਐਂਡ ਆਈ ਡੋਟ ਇਵਨ ਅਪਲਾਈਡ ਫਾਰ ਇਟ ਸੋ ਆਈ ਫੀ ਰੀਲੀ ਓਵਰਵੇਲਮਡ ਵਿਦ ਗ੍ਰੈਟੀਟਿਊਡ ਟੂ ਵਡੋਦਰਾ ਪੁਲਿਸ ਐਂਡ ਗੁਜਰਾਤ ਪੁਲਿਸ ਫਾਰ ਟੇਕਿੰਗ ਸੱਚ ਅ ਕੁਇਕ ਪ੍ਰੋਂਪਟ ਐਕਸ਼ਨ ਇਹ ਜਿਹੜੀ ਪਾਜਵਾ ਵੱਲੋਂ ਸਿੱਖ ਸੰਸਥਾਵਾਂ ਦੇ ਉੱਤੇ ਸਿੱਧੇ ਜਾਂ ਸਿੱਧੇ ਰੂਪ ਵਿੱਚ ਪਿਛਲੇ ਸਮੇਂ ਵਿੱਚ ਆਪਣੇ ਜਿਹੜੇ ਕਬਜ਼ੇ ਕੀਤੇ ਗਏ ਨੇ ਉਹਨਾਂ ਦੇ ਬਾਰੇ ਵੀ ਸਿੱਖ ਪੰਥ ਨੂੰ ਜਿਹੜਾ ਅੱਜ ਇਹ ਸਿਰ ਜੋੜ ਕੇ ਇਕੱਠਿਆ ਹੋਣ ਦੀ ਜ਼ਰੂਰਤ ਹੈ ਇੱਕ ਸਿੱਖ ਜਿਹੜਾ ਵਾ ਉਹ ਕਦੇ ਵੀ ਇਸ ਗੱਲ ਦੇ ਲਈ ਕਿਤੇ ਵੀ ਕਿਸੇ ਔਰਤ ਨੂੰ ਨਾ ਹੀ ਧਮਕੀ ਦਿੰਦਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਇਹ ਮਾੜਾ ਕੁਕਰਮ ਕਰਨ ਦੀ ਉਹ ਆਪਣੇ ਆਪ ਦੇ ਵਿੱਚ ਕੋਈ ਜਿਵੇਂ ਕਹਿੰਦੇ ਹੁੰਦੇ ਆ ਵੀ ਉਹਨੂੰ ਧਮਕੀ ਦਿੰਦਾ ਤੇ ਇਹ ਸਾਰਾ ਕੁਝ ਸਿੱਖਾਂ ਨੂੰ ਪਹਿਲਾਂ ਤਾਂ ਉਹਨੇ ਮਰਯਾਦਾ ਭੰਗਣ ਕੀਤੀ ਆ ਵਾਧ ਸਿੱਖਾਂ ਨੂੰ ਬਦਨਾਮ ਕਰ ਲਈ ਇਹ ਟ੍ਰੋਲ ਕਰ ਰਹੀ ਆ ਐਂਡ ਫॉर 올 ਦੋਸ ਹੂ ਆ ਵਰਡਡ ਅਬਾਊਟ ਮੀ ਪਲੀਜ਼ ਡੋਨਟ ਬੀ ਆਮ ਸੇਫ ਐਂਡ ਥੈਂਕ ਯੂ ਗਵਰਨਮੈਂਟ ਆਫ ਗੁਜਰਾਤ ਫॉर ਗਿਵਿੰਗ ਮੀ ਦ ਪ੍ਰੋਟੈਕਸ਼ਨ ਪਹਿਲਾਂ ਤਾਂ ਉਹਨੇ ਮਰਿਆਦਾ ਭੰਗਣ ਕੀਤੀ ਆ ਬਾਅਦ ਸਿੱਖਾਂ ਨੂੰ ਬਦਨਾਮ ਕਰ ਲਈ ਇਹ ਟ੍ਰੋਲ ਕਰ ਰਹੀ ਆ ਤੇ ਫੇਰ ਕੁਝ ਲੋਕ ਉਹਦੀ ਸਹਾਇਤਾ ਵੀ ਕਰ ਰਹੇ ਨੇ ਜੇ ਕਹਿ ਲਈਏ ਕਿ ਕੰਗੜਾ ਰੋਦ ਵਰਗਿਆਂ ਦੀ ਵੱਡਾ ਸਾਫ ਜਿਹੜਾ ਵਿੱਚ ਦਿਖਾਈ ਦੇ ਰਿਹਾ ਉਹ ਸਾਨੂੰ ਇਸ ਗੱਲ ਤੇ ਬਹੁਤ ਵੱਡਾ ਦੁੱਖ ਹੈ ਕਿ ਉਹ ਮਾਫੀ ਮੰਗਣ ਦੀ ਬਜਾਏ ਸਿੱਖਾਂ ਨੂੰ ਬਦਨਾਮ ਕਰਨ ਦਾ ਇੱਕ ਵੱਖਰਾ ਏਜੰਡਾ ਤੇ ਲਿਖਿਆ ਹਾਈ ਗਾਇਜ਼ ਇਸ਼ੀ ਹਾਲ ਅਵਰੀ ਹੈਪੀ ਇੰਨਾਸ਼ੀਅਲ ਯੋਗਾ ਆਲ ਦ ਵੇ ਫਰਮ ਗੋਲਡਨ ਚੰਦਲੀ ਆਈ ਹੋਪ ਆਪ ਲੋਗਾ ਕੋ ਆਫਲਾਈਨ ਸਟਰੀਮ ਮਾਇਕ ਕਰੇਂਗੀ ਥੈਂਕ ਯੂ ਫੋਰ ਤੋ ਪਹਿਲਾਂ ਤਾਂ ਇਸ ਗੱਲ ਦੀ ਮੈਂ ਸੰਤੁਸ਼ਟੀ ਵੀ ਪ੍ਰਗਟ ਕਰਦਾ ਤੇ ਇਸ ਗੱਲ ਹੀ ਇਹ ਜਿੰਨਾ ਸਮੁੱਚਾ ਸਮਾਜ ਆ ਚਾਹੇ ਕਿਸੇ ਵੀ ਧਰਮ ਨਾਲ ਸੰਬੰਧ ਕਿਉਂ ਨਹੀਂ ਉਹਨਾਂ ਨੇ ਇਸ ਮੁੱਦੇ ਤੇ ਇਸ ਗੱਲ ਦਾ ਜਿਵੇਂ ਨਖੇਦੀ ਕੀਤੀ ਆ ਕਿ ਜਿਹੜੀ ਉਸ ਲੜਕੀ ਨੇ ਇੱਥੇ ਆ ਕੇ ਜਿਹੜਾ ਜਿਹੜਾ ਉਹਨੇ ਆਪਣੇ ਤੌਰ ਤੇ ਇੱਕ ਫੋਟੋ ਸੈਸ਼ਨ ਕਰਵਾਇਆ ਤੇ ਉਸ ਗੱਲ ਦੀ ਸਾਰੇ ਪਾਸਿਆਂ ਤੋਂ ਨਖੇਦੀ ਆ ਰਹੀ ਹੈ ਇੱਕ ਗੱਲ ਤੇ ਇਹ ਗੱਲ ਤੁਹਾਨੂੰ ਵੀ ਪਤਾ ਤੁਹਾਡੇ ਚੈਨਲਾਂ ਤੋਂ ਚੱਲ ਚੁੱਕੀ ਆ ਕਿ ਉਹ ਲੜਕੀ ਜਿਹੜੀ ਆ ਇੱਥੇ ਮੱਥਾ ਟੇਕਣ ਵਾਸਤੇ ਨਹੀਂ ਸੀ ਆਈ ਉਹ ਜਿੰਨੇ ਕੁਸ਼ ਮਿੰਟ ਜਿਹੜੀ ਆ ਇੱਥੇ ਆਈ ਆ ਤੇ ਉਹ ਆਪਣੀ ਫੋਟੋ ਕਰਵਾ ਕੇ ਇੱਥੋਂ ਚਲੀ ਗਈ ਆ ਤੇ ਉਹ ਜਿਹੜੀ ਫੋਟੋ ਪਾਉਂਦੀ ਆ ਇਹ ਹਰ ਦੇਖੋ ਵੱਡੀ ਗੱਲ ਇਹ ਕਹਿਣੀ ਚਾਹੁੰਦੇ ਆ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹੜਾ ਔਰਤ ਜਾਤੀ ਦਾ ਸਤਕਾਰ ਕਰਦਾ ਉਹਦਾ ਸਨਮਾਨ ਕਰਦਾ ਤੇ ਇਹ ਸਿੱਖ ਤਾਂ ਇੱਕ ਐਸੇ ਨੇ ਜਿਨ੍ਹਾਂ ਤੇ ਜਿਨ੍ਹਾਂ ਦਾ ਇਸ ਗੱਲ ਦਾ ਇਤਿਹਾਸ ਜਿਉਂਦਾ ਵਾ ਕੀ ਕਿਸੇ ਦੀ ਵੀ ਬਹੂ ਬੇਟੀ ਹੋਵੇ ਉਸ ਨੂੰ ਬਚਾਉਣ ਉਹਦੀ ਇੱਜ਼ਤ ਨੂੰ ਮਹਫੂਜ਼ ਰੱਖ ਕੇ ਉਹਦੇ ਘਰ ਹੀ ਪਹੁੰਚਾਉਣ ਦਾ ਕੰਮ ਜਿਹੜਾ ਸਿੱਖਾਂ ਨੇ ਕੀਤਾ ਇਤਿਹਾਸ ਇਸ ਗੱਲ ਬੋਲਦਾ ਪਰ ਅੱਜ ਕੀ ਹੋ ਰਿਹਾ ਅੱਜ ਜਿਹੜੀ ਉਹ ਲੜਕੀ ਆ ਉਹ ਲੜਕੀ ਮਾਫੀ ਮੰਗ ਰਹੀ ਆ ਮਾਫੀ ਮੰਗਣਾ ਕੋਈ ਮਾੜੀ ਗੱਲ ਨਹੀਂ ਹੈਗੀ ਪਰ ਉਹਦੇ ਨਾਲ ਇੱਕ ਗੱਲ ਕਹਿ ਰਹੀ ਆ ਕਿ ਮੇਰੇ ਉੱਥੇ ਜਾਣ ਦੇ ਨਾਲ ਜਿਹੜਾ ਮੈਂ ਇਹ ਪੋਸਟ ਪਾਈ ਆ ਉਹਦੇ ਮੇਰੇ ਤੇ ਮਾਰਨ ਦੀਆਂ ਧਮਕੀਆਂ ਮੇਰੇ ਤੇ ਬਲਾਤਕਾਰ ਕਰਨ ਦੀਆਂ ਧਮਕੀਆਂ ਆ ਰਹੀਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਉਸ ਲੜਕੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੈਨੂੰ ਧਮਕੀ ਦੇ ਰਿਹਾ ਉਹਨਾਂ ਦੇ ਖਿਲਾਫ ਤੂੰ ਰਿਪੋਰਟ ਦਰਜ ਕਰਾ ਇੱਕ ਸਿੱਖ ਜਿਹੜਾ ਵਾ ਉਹ ਕਦੇ ਵੀ ਇਸ ਗੱਲ ਦੇ ਲਈ ਕਿਤੇ ਵੀ ਕਿਸੇ ਔਰਤ ਨੂੰ ਨਾ ਇਹ ਧਮਕੀ ਦਿੰਦਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਇਹ ਮਾੜਾ ਕੁਕਰਮ ਕਰਨ ਦੀ ਉਹ ਆਪਣੇ ਆਪ ਦੇ ਵਿੱਚ ਕੋਈ ਜਿਵੇਂ ਕਹਿੰਦੇ ਹੁੰਦੇ ਆ ਵੀ ਉਹਨੂੰ ਧਮਕੀ ਦਿੰਦਾ ਤੇ ਇਹ ਸਾਰਾ ਕੁਝ ਸਿੱਖਾਂ ਨੂੰ ਪਹਿਲਾਂ ਤਾਂ ਉਹਨੇ ਮਰਯਾਦਾ ਭੰਗਣ ਕੀਤੀ ਆ ਬਾਅਦ ਸਿੱਖਾਂ ਨੂੰ ਬਦਨਾਮ ਕਰ ਲਈ ਇਹ ਟਰੋਲ ਕਰ ਰਹੀ ਆ ਤੇ ਫੇਰ ਕੁਝ ਲੋਕ ਉਹਦੀ ਸਹਾਇਤਾ ਵੀ ਕਰ ਰਹੇ ਨੇ ਜੇ ਕਹਿ ਲਈਏ ਕਿ ਕੰਗੜਾ ਰੋਦ ਵਰਗਿਆਂ ਦੀ ਵੱਡਾ ਸਾਜ਼ ਜਿਹੜਾ ਜਿਖਿ ਦਿਖਾਈ ਦੇ ਰਿਹਾ ਉਹ ਸਾਨੂੰ ਇਸ ਗੱਲ ਤੇ ਬਹੁਤ ਵੱਡਾ ਦੁੱਖ ਹੈ ਕਿ ਉਹ ਮਾਫੀ ਮੰਗਣ ਦੀ ਬਜਾਏ ਸਿੱਖਾਂ ਨੂੰ ਬਦਨਾਮ ਕਰਨ ਦਾ ਇੱਕ ਵੱਖਰਾ ਏਜੰਡਾ ਤੇ ਲਿਖਿਆ ਉਹਨੂੰ ਸਿਕਿਉਰਟੀ ਮਿਲੀ ਆ ਉਹ ਬੜੀ ਖੁਸ਼ ਆ ਤੇ ਸਾਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਸਿੱਖ ਕਿਤੇ ਵੀ ਬਿਠਾ ਹੋਵੇ ਸਿੱਖ ਕਦੇ ਵੀ ਇਸ ਤਰ੍ਹਾਂ ਦੀ ਘਰੌਣੀ ਹਰਕਤ ਨਾ ਬੋਲ ਕੇ ਕਰਦਾ ਤੇ ਨਾ ਕੁਰਮ ਦੇ ਤੌਰ ਤੇ ਕਰਦਾ ਇਸ ਗੱਲ ਹੀ ਅਸੀਂ ਕਹਿੰਨੇ ਆ ਉਹਨੂੰ ਕਿ ਆਪਣਾ ਜਿਹੜਾ ਇਹ ਗੱਲ ਕੀਤੀ ਆ ਉਹਦੇ ਲਈ ਜਾਵੇ ਪੁਲਿਸ ਕੋਲ ਜਾਵੇ ਜਿੰਨਾ ਬੰਦਿਆਂ ਨੇ ਧਮਕੀ ਦਿੱਤੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਵੇ ਇੱਕ ਮਿੰਟ ਸੁਣੋ ਇੱਕ ਮਿੰਟ ਇੱਕ ਮਿੰਟ ਸੁਣੋ ਜਿਹੜੀ ਫੋਟੋ ਵਿਕੀ ਉਹਦੀ ਕਿਸੇ ਸਿੱਖ ਵਿਅਕਤੀ ਦੇ ਖਿੱਚੀ ਹੈ ਦੇਖੋ ਜੀ ਯਾਤਰੂ ਜਿਹੜੇ ਆ ਹਰ ਬੰਦਾ ਵਾ ਉਹ ਹਰ ਬੰਦੇ ਨੂੰ ਇਥੋਂ ਦੀ ਮਰਜ਼ਾ ਦਾ ਉਹਨਾਂ ਗਿਆਨ ਨਹੀਂ ਹੁੰਦਾ ਤੋ ਇਹ ਪਹਿਲਾਂ ਤਾਂ ਇਹੋ ਹੀ ਸਵਾਲ ਅਸੀਂ ਕਰਦੇ ਆਂ ਕਿ ਉਹ ਕੀ ਇੱਥੇ ਫੋਟੋ ਖਿਚਾਉਣੀ ਆਈ ਸੀ ਜਾਂ ਨਮਸਕਾਰ ਕਰਨ ਆਈ ਸੀ ਤੋ ਇਹ ਗੱਲ ਕਲੀਅਰ ਹੋ ਚੁੱਕੀ ਆ ਕਿ ਸਿਰਫ ਦੇ ਸਿਰਫ ਉਹ ਹਵਾਈ ਯਾਜ ਰਹੀ ਇੱਥੇ ਫੋਟੋ ਖਿੱਚ ਕੇ ਆਪਣੇ ਆਪ ਨੂੰ ਉਹ ਸਟੈਬਲਿਸ਼ ਕਰਨ ਲਈ ਆਪਣੀ ਮਸ਼ਹੂਰੀ ਕਰ ਲਈ ਆਈ ਸੀ ਜਿਹੜੀ ਗੱਲ ਦੇ ਵਿੱਚ ਮੈਂ ਦੇਖ ਰਿਹਾ ਕਿ ਉਹ ਕਾਮਯਾਬ ਹੋ ਚੁੱਕੀ ਆ ਪਰ ਇਹ ਗੱਲ ਅਸੀਂ ਕਿਤੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੇ ਇੱਕ ਵਾਰ ਸੇ ਧਰਮਕ ਵਗਿਆ ਕਰੇ ਉਹ ਤੇ ਦੂਜੇ ਪਾਸੇ ਸਿੱਖਾਂ ਨੂੰ ਬਦਨਾਮ ਕਰੇ ਅਸੀਂ ਕਹਿੰਨੇ ਆ ਇਸ ਗੱਲ ਦਾ ਸਬੂਤ ਸਾਹਮਣੇ ਲਿਆਵੇ ਕਿ ਕਿਹੜੇ ਬੰਦੇ ਤੈਨੂੰ ਧਮਕੀ ਦੇ ਰਹੇ ਨੇ ਆਪੇ ਇਹ ਧਮਕੀਆਂ ਲੈ ਕੇ ਆਪਣੇ ਆਪ ਨੂੰ ਬਾਹਰ ਰਹੇ ਨੇ ਤੇ ਸਿੱਖਾਂ ਨੂੰ ਬਦਨਾਮ ਕਰ ਰਹੇ ਨੇ ਸੋ ਇਹ ਗੱਲ ਜਿਹੜੀ ਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣੀ ਚਾਹੁੰਦੇ ਆ ਉਹ ਵੱਖਰੇ ਵੱਖਰੇ ਤੌਰ ਤੇ ਅਸੀਂ ਵੀਡੀਓ ਨਹੀਂ ਪਾਈ ਤੁਹਾਡੇ ਮਾਧਿਅਮ ਰਾਹੀਂ ਕਰਨੀ ਚਾਹੁੰਦੇ ਆ ਕਿਰਪਾ ਕਰਕੇ ਅੱਜ ਦੇ ਇਸ ਮੁੱਦੇ ਦੇ ਤੋਂ ਇਲਾਵਾ ਇਹ ਗੱਲ ਨੂੰ ਵੱਖਰਾ ਆਪਣੇ ਤੌਰ ਤੇ ਤੁਸੀਂ ਕਰਿਓ ਕਿਉਂਕਿ ਅੱਜ ਦਾੜਾ ਮੁੱਦਾ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਆ ਸਰਵਲ ਸਾਹਿਬ ਕੱਲ ਰਾਜਸਥਾਨ ਦੇ ਵਿੱਚ ਜਿਹੜਾ ਇੱਕ ਸਿੰਘ ਬੀਬੀ ਦੋ ਦੇ ਵਿੱਚ ਰੁਕਿਆ ਗਿਆ ਆ ਇਹ ਇਹ ਹੈਰਾਨੀ ਇਸ ਗੱਲ ਦੀ ਹੈ ਕਿ ਕਿਉਂ ਨਹੀਂ ਇਸ ਗੱਲ ਦਾ ਬਸਤੇ ਗੰभीरता ਲਈ ਜਾਂਦੀ ਜਦੋਂ ਕਿ ਸਰਕਾਰ ਨੇ ਇਸ ਗੱਲ ਲਈ ਕੋਰਟ ਨੇ ਇਸ ਗੱਲ ਲਈ ਸਾਨੂੰ ਮਨਜ਼ੂਰੀ ਵੀ ਦਿੱਤੀ ਆ ਤੇ ਨਾ ਇਸ ਗੱਲ ਦੀ ਭੀਖ ਮੰਗਣ ਦੀ ਲੋੜ ਆ ਜੇ ਉਸ ਬੱਚੀ ਦਾ ਜਿਹੜਾ ਭੁਇਖ ਖਰਾਬ ਕਰਨ ਦਾ ਜਿਹੜੇ ਲੋਕ ਇਸ ਗੱਲ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਪ੍ਰਧਾਨ ਜੀ ਨੇ ਵੀ ਇਹ ਗੱਲ ਕਹਿਤੀ ਆ ਕਿ ਉਹ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਕਹੀ ਆ ਸੋ ਜਿੰਨੇ ਵੀ ਪੰਥ ਕਹਿੰਦੇ ਹੁੰਦੇ ਹਤੈਸ਼ੀ ਲੋਕ ਆ ਉਹ ਇਹਨਾਂ ਗੱਲਾਂ ਦਾ ਡਟਕਾ ਵਿਰੋਧ ਕਰਦੇ ਆ ਸੋ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜੀ ਜਿਹੜੀ ਕਿਰਿਆ ਪ੍ਰਕਿਰਿਆ ਜਿਹੜੀ ਦੇਸ਼ ਦੇ ਅੰਦਰ ਚੱਲ ਰਹੀ ਆ ਸਿੱਖਾਂ ਨੂੰ ਹਰ ਥਾਂ 'ਚ ਚੁਣੌਤੀ ਦੇਣ ਦੀ ਇਹ ਬਹੁਤ ਮਾੜੀ ਆ ਤੇ ਸਿੱਖਾਂ ਵੱਲੋਂ ਕੀਤੀ ਕਾਰਵਾਈ ਨੂੰ ਫਿਰ ਬਾਅਦ 'ਚ ਵਖਵਾਤ ਤੇ ਆਤਵਾਦ ਦਾ ਨਾਂ ਦਿੰਦੇ ਆ ਸੋ ਇਸ ਗੱਲ ਨੂੰ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਸ ਗੱਲ ਤੇ ਖਾਸ ਗੰਭੀਰਤਾ ਨਾਲ ਚੱਲਣ ਤੇ ਇਸ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਨ ਜਿਹੜੇ ਲੋਕ ਇਸ ਗੱਲ ਦੇ ਦੋਸ਼ੀ ਨੇ ਸਰਦਾਰ ਗਰਚਰਨ ਸਿੰਘ ਜੀ ਗਰੇਵਾਲ ਨੇ ਪਾਣੀਆਂ ਦੇ ਮੁੱਦੇ ਦੇ ਸਬੰਧ ਵਿੱਚ ਆਪਜੀ ਦੇ ਨਾਲ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਜਿਹੜੇ ਦੂਸਰੇ ਦੋ ਹੋਰ ਮੁੱਦੇ ਨੇ ਜਿਨ੍ਹਾਂ ਦੇ ਬਾਬਤ ਅਸੀਂ ਅੱਜ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜਿਹਦਰ ਸਿੰਘ ਅਕਾਲਤਖਬ ਸਾਹਿਬ ਦੇ ਨਾਲ ਮਿਲਣੀ ਕੀਤੀ ਹੈ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਹੈ ਦੂਜਾ ਜਿਹੜਾ ਇਹ ਮੁੱਦਾ ਹੈ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ ਜਿਸ ਵਿੱਚ ਲੰਬੇ ਸਮਿਆਂ ਤੋਂ ਜਿਹੜੇ ਬੰਦੀ ਸਿੰਘ ਨੇ ਜਿਹੜੀਆਂ ਆਪਣੀਆਂ ਸਜ਼ਾਾਂਵਾਂ ਵੀ ਪੂਰੇ ਕਰ ਚੁੱਕੇ ਨੇ ਉਹਨਾਂ ਵਾਰ ਵੀ ਜੇ ਗੱਲ ਕੀਤੀ ਇਸੇ ਤਰ੍ਹਾਂ ਭਾਈ ਅਮਰਤਪਾਲ ਸਿੰਘ ਜਿਨ੍ਹਾਂ ਤੇ ਐਨਐਸਏ ਲੱਗੀ ਉਹਨਾਂ ਦੇ ਸਾਥੀਆਂ ਤੇ ਐਨਐਸਏ ਲੱਗੀ ਉਹਨਾਂ ਦੀ ਰਿਹਾਈ ਦੀ ਵੀ ਗੱਲ ਕੀਤੀ ਆ ਕਿਉਂਕਿ ਇਹ ਵੀ ਵੱਡਾ ਪੰਥਕ ਮੁੱਦਾ ਹੈ ਔਰ ਚਾਹੇ ਵੱਖਰੇ ਵੱਖਰੇ ਪਲੇਟਫਾਰਮਾਂ ਦੇ ਉੱਤੋਂ ਇਸ ਮੁੱਦੇ ਦੀ ਗੱਲ ਕੀਤੀ ਜਾਂਦੀ ਹੈ ਪਰ ਜ਼ਰੂਰਤ ਹੈ ਕਿ ਇਸ ਮੁੱਦੇ ਦੀ ਸੁਰਹਰਤਾ ਨੂੰ ਲੈਂਦਿਆਂ ਹੋਇਆਂ ਸਾਰੀਆਂ ਪੰਥਕ ਧਰਾਂ ਨੂੰ ਇੱਕ ਜਿਹੜਾ ਪਲੇਟਫਾਰਮ ਤੇ ਇਕੱਠਿਆ ਕਰ ਲਈ ਸ੍ਰੀ ਕਲਤਖ ਸਾਹਿਬ ਦੇ ਜੇਹਦਾਰ ਸਾਹਿਬ ਨੂੰ ਬੇਨਤੀ ਕੀਤੀ ਗਈ ਆ ਤੇ ਤੀਜਾ ਮੁੱਦਾ ਹੈ ਕਿ ਜਿਹੜੀ ਭਾਜਪਾ ਵੱਲੋਂ ਸਿੱਖ ਸੰਸਥਾਵਾਂ ਦੇ ਉੱਤੇ ਸਿੱਧੇ ਜਾਂ ਸਿੱਧੇ ਰੂਪ ਵਿੱਚ ਪਿਛਲੇ ਸਮੇਂ ਵਿੱਚ ਆਪਣੇ ਜਿਹੜੇ ਕਬਜ਼ੇ ਕੀਤੇ ਗਏ ਨੇ ਉਹਨਾਂ ਦੇ ਬਾਰੇ ਵੀ ਸਿੱਖ ਪੰਥ ਨੂੰ ਜਿਹੜਾ ਅੱਜ ਇਹ ਸਿਰ ਜੋੜ ਕੇ ਇਕੱਠਿਆ ਹੋਣ ਦੀ ਜ਼ਰੂਰਤ ਹੈ ਚਾਹੇ ਉਹ ਦਿੱਲੀ ਕਮੇਟੀ ਦੀ ਗੱਲ ਕਰ ਲਈਏ ਚਾਹੇ ਹਰਿਆਣਾ ਵਿੱਚ ਬਣੀ ਨਵੀਂ ਕਮੇਟੀ ਦੀ ਗੱਲ ਕਰ ਲਈਏ ਚਾਹੇ ਤਖਸਾਲੀ ਪਟਨਾ ਸਾਹਿਬ ਦੇ ਬੋਰਡ ਦੀ ਗੱਲ ਕਰ ਲਈਏ ਤੇ ਚਾਹੇ ਹਜੂਰ ਸਾਹਿਬ ਬੋਰਡ ਦੀ ਗੱਲ ਕਰ ਲਈਏ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਵੀ ਪ੍ਰ 代表 ਜਿਹੜੀ ਖਤਮ ਕਰਦੀ ਗੱਲ ਕੀਤੀ ਗਈ ਹੈ ਤੇ ਇਹ ਤਿੰਨੇ ਮੁੱਦਿਆਂ ਨੂੰ ਲੈ ਕੇ ਜੀ ਸ੍ਰੀ ਕਲਤਖ ਸਾਹਿਬ ਦੇ ਜੀ ਦਰਸਾਂ ਨੂੰ ਮਿਲੇ ਆਂ ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਲਦੀ ਇਹਦੇ ਬਾਰੇ ਕੋਈ ਨਾ ਕੋਈ ਕਲਤਖ ਸਾਹਿਬ ਆਦੇਸ਼ ਜਾਰੀ ਕਰੇ ਤਾ ਜੋ ਇਨਾ ਤਿੰਨ ਗੱਲਾਂ ਦੇ ਉੱਤੇ ਪੰਥ ਜਿਹੜਾ ਸਿਰ ਜੋੜ ਕੇ ਪੰਜਾਬ ਜਿਹੜਾ ਸਿਰ ਜੋੜ ਕੇ ਲੜਾਈ ਲੜ ਸਕੇ ਠੀਕ ਹੈ ਹੁਣ ਉਹ ਕਰ ਲੋ ਜੀ ਲੜਕਾ ਹਾਈ ਗਾਇਜ਼ ਆਈਵ ਜਸਟ ਰੀਸੀਵਡ ਪੁਲਿਸ ਪ੍ਰੋਟੈਕਸ਼ਨ ਫ্রম ਦ ਵਡੋਦਰਾ ਕ੍ਰਾਈਮ ਬ੍ਰਾਂਚ ਐਂਡ ਆਈ ਡੋਟ ਇਵਨ ਅਪਲਾਈਡ ਫਾਰ ਇਟ ਸੋ ਆਈ ਫੀਲ ਰੀਲੀ ਓਵਰਵੇਲਮਡ ਵਿਦ ਗ੍ਰੈਟੀਟਿਊਡ ਟੂ ਵਡੋਦਰਾ ਪੁਲਿਸ ਐਂਡ ਗੁਜਰਾਤ ਪੁਲਿਸ ਫॉर ਟੇਕਿੰਗ ਸੱਚ ਅ ਕੁਇਕ ਪ੍ਰੌਂਟ ਐਕਸ਼ਨ And for all those who are worried about me, please don't be. I'm safe. And thank you, uh, Government of Gujarat, for giving me the protection. And thank you, Jai Hind, Har Har Mahadev.